ਜੀ ਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਸਾਹਿਬ ਸਿੰਘ ਭਾਜੀ ਫੌਕਿੰਗ ਜੀ ਇੱਕ ਐਕਸੀਡੈਂਟ ਹੋਇਆ ਹੈ ਜਿਹੜਾ ਹਰੀਕੇ ਟਿੱਕਵਣ ਮਾਰਗ ਤੇ ਕਿਉਂ ਲੱਗਦੇ ਤੇ ਕਿੰਨੇ ਕੁ ਡੈਥ ਹੋ ਗਈ ਜੀ ਇਹਦੇ ਵਿੱਚ ਜੀ ਚਾਰ ਜੀ ਸੀ ਗੱਡੀ ਦੇ ਵਿੱਚ ਜਿੰਨਾ ਚੋਂ ਤਿੰਨ ਜੀਆਂ ਦੀ ਤੇ ਦੋਮਾ ਜੀ ਅੰਦੇ ਤੇ ਮੌਕੇ ਤੇ ਡੈਥ ਹੋ ਗਈ ਤੇ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਤਰਨਤਨ ਹਸਪੀਟਲ ਲੈ ਕੇ ਗਏ ਸੀ ਉੱਥੇ ਜਾ ਕੇ ਡੈੱਥ ਹੋ ਗਈ ਨਿਸ਼ਾਨ ਸਿੰਘ ਬੁੱਤਰ ਬਖਸ਼ੀ ਸਿੰਘ ਤੇ ਉਹਨਾਂ ਦੀ ਘਰ ਦੀ ਵੀ ਇੱਥੇ ਮੌਕੇ ਤੇ ਡੈੱਥ ਹੋ ਗਈ ਸੀ ਜੀ ਉਹਨਾਂ ਦਾ ਬੇਟਾ ਨਵਦੀਪ ਸਿੰਘ ਜਿਹੜਾ ਉਹਦੀ ਤਰਨਤਨ ਜਾ ਕੇ ਉੱਥੇ ਡੈੱਥ ਹੋ ਗਈ ਤੇ ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਂ ਨਿਸ਼ਾਨ ਸਿੰਘ ਦੇ ਉਹ ਤੇ ਚਲੋ ਆਪਣੀ ਕਿਸਮਤ ਉਹਦੀ ਇਹਨਾਂ ਦੀ ਵਤੀ ਸੀ ਉਹਦੀ ਇਹਦੇ ਖੋੜੀਆਂ ਸੱਟਾਂ ਲੱਗੀਆਂ ਆ ਕਹਿੰਦੇ ਉਹਦੇ ਤੇ ਜਾਨ ਬਚ ਗਈ ਕਿੱਥੋਂ ਆ ਰਹੇ ਫਿਰ ਕਿੱਥੇ ਜਾ ਰਹੇ ਸੀ ਇਹ ਵੀ ਜੀ ਆ ਰਹੇ ਸੀ ਆਪਣਾ ਸੰਗਰੂਰ ਤੋਂ ਤੇ ਬਸ ਨਾਲ ਹੀ ਸਾਡਾ ਪਿੰਡ ਹੈ ਤੇ ਹੋਰ 7 ਕਿਲੋਮੀਟਰ ਦੂਰ ਹੈ ਗਿਆ ਸੀ ਟੱਕਰਪੁਰਾ ਪਿੰਡ ਉੱਥੇ ਆ ਉੱਥੇ ਪਹੁੰਚ ਰਹੇ ਸੀ ਕਹਿੰਦੇ ਬੇਟੇ ਦੇ ਜੀ ਆ ਗਿਆ ਜੀ ਪਰਿਵਾਰ ਨੂੰ ਮਿਲਣ ਗਏ ਸੀ ਉੱਥੇ ਕਿੱਥੇ ਜੀ ਜੀ ਰਿਸ਼ਤੇਦਾਰਾਂ ਨੂੰ ਮਿਲਣ ਗਏ ਸੀ ਆ ਸਤੰਬਰ ਦੇ ਮੈਚ ਦੇ ਵਿੱਚ ਬੇਟੇ ਦਾ ਇੰਟੈਕ ਸੀ ਜਿਹੜਾ ਮੰਨ ਲਓ ਇੱਥੇ ਕੋਨੇ ਜਲਾਈ ਦੇ ਵਿੱਚ ਤੋਂ ਚੱਲ ਜਾਣਾ ਸੀ ਵੈਸੇ ਹੀ ਤੇ ਉਸੇ ਕਰਕੇ ਹੀ ਫਿਰ ਜਿਹੜਾ ਜਾਂਦੀ ਬਣਾ ਦਾ ਰਿਸ਼ਤੇਦਾਰਾਂ ਨੂੰ ਮਿਲਣ ਗਿਆ ਤੇ ਵਾਪਸ ਆ ਰਿਹਾ ਸੀ ਐਕਸੀਡੈਂਟ ਕਿਸ਼ੀ ਨਾ ਹੋਇਆ ਪਤਾ ਲੱਗਾ ਕੁਛ ਇਹ ਐਕਸੀਡੈਂਟ ਉਹ ਜੀ ਟਰਾਲੇ ਦੇ ਨਾਲ ਜਿਹਨੂੰ ਜਿੱਦਾਂ ਘੋੜਾ ਕਹਿ ਦਿੰਦੇ ਆ ਉਹਦੀ ਸਾਈਡ ਵੱਜੀ ਆ ਤੇ ਜਿੱਦਾਂ ਸਾਈਡ ਤੋਂ ਟਾਇਰਾਂ ਤੋਂ ਲੱਗ ਕੇ ਤੇ ਜਿਹੜਾ ਵਾ ਉਹ ਥੱਲੇ ਹੀ ਜਿੱਦਾਂ ਮਤਲਬ ਵੀ ਟਰਾਲੇ ਦੇ ਜਿੱਦਾਂ ਗੱਡੀ ਥੱਲੇ ਹੀ ਵੜ ਗਈ ਉਸ ਕਰਕੇ ਜਿਹੜੇ ਤਾਂ ਹੀ ਜਿਹੜੇ ਜਿੱਦਾਂ ਮੰਨ ਲਓ ਛਾਤੀ ਹੀ ਗੱਡੀ ਦੀ ਦੇ ਛਾਤੀ ਹੀ ਟੁੱਟਦੀ ਰੋੜ ਗਈ ਜਿੱਥੇ